ਹੈਲੋ, ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ। ਅੱਜ ਆਪਾਂ ਬਣਾਉਂਦੇ ਆ ਜੈਲੀ ਕਸਟਰਡ, ਜੋ ਕਿ ਗਰਮੀਆਂ ਦੇ ਵਿੱਚ ਠੰਡਾ ਠੰਡਾ ਸ਼ਰਬਤ। ਅੱਜ ਗਰਮੀ ਬਹੁਤ ਸੀ, ਕਸਟਰਡ ਬਣਾਉਂਦੇ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ ਨਾ। ਹੁਣ ਆਪਾਂ ਲਵਾਂਗੇ 1 ਕਿਲੋ ਦੁੱਧ। 1 ਕਿਲੋ ਦੁੱਧ ਦੇ ਵਿੱਚੋਂ ਆਪਾਂ 1 ਕੱਪ ਕੁ ਦੁੱਧ ਦਾ ਕੱਢ ਲਾਂਗੇ ਤੇ ਬਾਕੀ ਦੁੱਧ ਨੂੰ ਆਪਾਂ ਉਬਾਲਾ ਦੇ ਲਾਂਗੇ। ਇਸ ਤਰ੍ਹਾਂ ਹਿਲਾਉਂਦੇ ਰਹਿਣਾ ਤਾਂ ਕਿ ਦੁੱਧ ਥੱਲੇ ਨਾ ਲੱਗੇ, ਸਾਈਡਾਂ 'ਤੇ ਵੀ ਨਾ ਲੱਗੇ। ਹਿਲਾਉਂਦੇ ਰਵਾਂਗੇ ਆਪਾਂ ਜਦੋਂ ਤੱਕ ਉਬਾਲਾ ਨਹੀਂ ਆ ਜਾਂਦਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ, ਇਸ ਦੇ ਵਿੱਚ ਪਾਵਾਂਗੇ ਆਪਾਂ 1 ਚਮਚਾ ਕਸਟਰਡ ਦਾ। ਜ਼ਿਆਦਾ ਨਹੀਂ ਪਾਉਣਾ ਫਿਰ ਤਾਂ, ਨਹੀਂ ਤਾਂ ਉਹ ਜ਼ਿਆਦਾ ਗਾੜਾ ਹੋ ਜਾਂਦਾ ਹੈ ਨਾ, ਚਮਚੇ ਨਾਲ ਖਾਣ ਵਾਲਾ ਕਸਟਰਡ ਜਿਵੇਂ ਆਪਾਂ ਬਣਾਉਂਦੇ ਹਾਂ, ਪਰ ਇਹ ਆਪਾਂ ਸ਼ਰਬਤ ਵਰਗਾ ਬਣਾਉਣਾ ਹੈ, ਇਸ ਲਈ ਜ਼ਿਆਦਾ ਗਾੜਾ ਬਣ ਜਾਂਦਾ ਤਾਂ ਪੀਣ ਵਾਲਾ ਸ਼ਰਬਤ ਜਿਹਾ ਬਣਾਉਣਾ। ਹੁਣ ਆਪਾਂ ਇਹਦੇ ਵਿੱਚ ਨਾ ਮੈਂ 4 ਚਮਚੇ ਖੰਡ ਦੇ ਪਾਏ ਆ 1 ਕਿਲੋ ਦੁੱਧ ਦੇ ਵਿੱਚ, ਪਰ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੀ ਪਾ ਸਕਦੇ ਹੋ ਨਾ, ਤੁਸੀਂ ਜ਼ਿਆਦਾ ਮਿੱਠਾ ਲੈਂਦੇ ਹੋਵੋ ਤਾਂ। ਅਤੇ ਇਸ ਤਰ੍ਹਾਂ ਆਪਾਂ ਉਬਾਲਾ ਆ ਗਿਆ ਆਪਣੇ ਦੁੱਧ ਨੂੰ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜੋ ਕਸਟਰਡ ਮਿਲਾਇਆ ਸੀ ਉਹ ਪਾ ਦਿਆਂਗੇ। ਇਸ ਤਰ੍ਹਾਂ ਲੋ ਫਲੇਮ 'ਤੇ ਕਰ ਲਾਂਗੇ ਆਪਾਂ ਪਹਿਲਾਂ। ਜਦੋਂ ਤੱਕ ਇਹ ਥੋੜ੍ਹਾ ਘੁਲ ਜੇ ਨਹੀਂ ਜਾਂਦਾ ਵਿੱਚ ਹੈ ਨਾ, ਥੋੜ੍ਹਾ ਜਿਹਾ ਸੰਘਣਾ ਨਹੀਂ ਹੋ ਜਾਂਦਾ, ਉਦੋਂ ਤੱਕ ਇਹਨੂੰ ਆਪਾਂ ਹਿਲਾਵਾਂਗੇ। ਜਾਂ ਇਹ ਕਹਿ ਲਈਏ ਵੀ ਜਿੰਨਾ ਚਿਰ ਦੂਸਰੇ ਨੂੰ ਵੀ ਚੰਗੀ ਤਰ੍ਹਾਂ ਉਬਾਲਾ ਜਿਹਾ ਨਹੀਂ ਆ ਜਾਂਦਾ ਉਸ ਤਰ੍ਹਾਂ। ਦੇਖੋ ਇਹ ਵੀ ਸੰਘਣਾ ਹੋ ਗਿਆ। ਹੁਣ ਆਪਾਂ ਗੈਸ ਬੰਦ ਕਰਕੇ ਅਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ। ਆਹ ਦੇਖੋ ਠੰਡਾ ਹੋ ਚੁੱਕਿਆ ਹੈ। ਦੇਖੋ, ਅਤੇ ਜੈਲੀ ਮੈਂ ਘਰੇ ਬਣਾਈ ਸੀਗੀ ਅਤੇ ਵੈਸੇ ਬਾਜ਼ਾਰ 'ਚੋਂ ਵੀ ਮਿਲ ਜਾਂਦੀ ਹੈ। ਅਤੇ ਹੁਣ ਜੇ ਤੁਸੀਂ ਕਹੋ ਤਾਂ ਮੈਂ ਉਹ ਵੀਡੀਓ ਵੀ ਸ਼ੇਅਰ ਕਰ ਦੂੰਗੀ ਜਿੱਥੇ ਮੈਂ ਜੈਲੀ ਬਣਾਈ ਸੀ। ਅਤੇ ਹੁਣ ਆਪਾਂ ਜੈਲੀ ਨੂੰ ਕੱਟ ਲਾਂਗੇ। ਇਹ ਪਹਿਲਾਂ ਮੈਂ ਫਰਿੱਜ 'ਚ ਰੱਖੀ ਸੀ ਠੰਡੀ ਹੋਣ ਵਾਸਤੇ, ਅਤੇ ਵੈਸੇ ਬਾਜ਼ਾਰ 'ਚੋਂ ਵੀ ਮਿਲ ਜਾਂਦੀ ਹੈ। ਇਸ ਨੂੰ ਆਪਾਂ ਇਸ ਤਰ੍ਹਾਂ ਕੱਟ ਲਾਂਗੇ। ਮੈਂ 3 ਫਲੇਵਰ ਬਣਾਏ ਆ, ਜੇ ਤੁਸੀਂ ਕਹੋਗੇ ਤਾਂ ਇਹ ਸ਼ੇਅਰ ਕਰ ਦੂੰਗੀ ਮੈਂ। ਇਸ ਨੂੰ ਕੱਟ ਕੇ ਹੁਣ ਆਪਾਂ ਕਸਟਰਡ ਵਿੱਚ ਮਿਲਾ ਲਾਂਗੇ ਇਸ ਤਰ੍ਹਾਂ। ਦੇਖੋ ਕਿੰਨਾ ਸੋਹਣਾ ਲੱਗਦਾ। ਤੁਸੀਂ ਚਾਹੋ ਤਾਂ ਬਾਜ਼ਾਰ 'ਚੋਂ ਵੀ ਲਿਆ ਸਕਦੇ ਹੋ, ਮਿਲ ਜਾਂਦੀ ਹੈ ਜੈਲੀ। ਇਸ ਤਰ੍ਹਾਂ ਮਿਲਾ ਕੇ ਚੰਗੀ ਤਰ੍ਹਾਂ ਇਹਨੂੰ ਹਿਲਾ ਲੈਣਾ ਆਪਾਂ।
ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚੈਰੀ। ਚੈਰੀ ਮਿਲਾ ਕੇ ਆਹ ਦੇਖੋ ਜੀ, ਕਿੰਨਾ ਸੋਹਣਾ ਬਣ ਗਿਆ। ਹੁਣ ਇਹਨੂੰ ਆਪਾਂ ਪਾਉਂਦੇ ਹਾਂ ਗਲਾਸ 'ਚ। ਗਲਾਸ ਵਿੱਚ ਪਾ ਕੇ ਠੰਡਾ ਠੰਡਾ ਸ਼ਰਬਤ ਸਰਵ ਕਰੋ। ਆਪ ਪੀਓ, ਬੱਚਿਆਂ ਨੂੰ ਪਿਲਾਓ। ਬਾਹਰੋਂ ਲਿਆ ਲਿਆ ਕੇ ਪੀਂਦੇ ਆ ਬੱਚੇ ਠੰਡੇ, ਨਾਲੇ ਤੋਂ ਨੁਕਸਾਨ ਕਰਦੇ ਆ। ਇਹ ਘਰੇ ਬਣਾਇਆ ਹੋਇਆ ਦੁੱਧ ਤੋਂ ਵੈਸੇ ਬੱਚੇ ਦੁੱਧ ਨਹੀਂ ਪੀਂਦੇ, ਚਲੋ ਇਸ ਬਹਾਨੇ ਨਾਲ ਦੁੱਧ ਵੀ ਪੀਤਾ ਜਾਂਦਾ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗੀ, ਮੇਰੀ ਇਹ ਵੀਡੀਓ ਚੰਗੀ ਲੱਗੀ, ਤਾਂ ਇਸ ਨੂੰ ਸ਼ੇਅਰ ਵੀ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੇਰਾ ਹੌਸਲਾ ਵਧਾਓ।